ਮੰਮੀ, ਮੈਂ ਖੇਡਣ ਜਾਣਾ।
ਉਰੇ ਆ ਵੇ, ਉਰੇ ਆ, ਉਰੇ ਆ ਮੁੜ ਕੇ।
ਹਾਂ ਮੰਮੀ।
ਉਰੇ ਆ, ਉਰੇ ਬੈਠ।
ਹਾਂ ਮੰਮੀ, ਬੋਲੋ।
ਸਾਰਾ ਦਿਨ ਫਿਰਦੇ ਰਹਿੰਦੇ ਹੋ ਵਿਹਲੇ ਤੁਰੇ, ਗਧਿਆਂ ਦੇ ਡਿੱਕਰੇ ਮਾਰਦੇ। ਦੀਵਾਨ ਲੱਗ ਰਹੇ ਨੇ ਗੁਰਦੁਆਰੇ, ਦੀਵਾਨ ਸੁਣਨ ਵਗ ਜਾਓ।
ਅੱਛਾ ਅੰਮੀ।
ਹਾਂ, ਕੋਈ ਗੱਲ ਵਧੀਆ ਸ਼ਬਦ ਕੰਨ 'ਚ ਪੈ ਜਾਂਦਾ ਹੈ। ਚੰਗਾ ਹੁੰਦਾ ਪੁੱਤ, ਗੁਰੂ ਘਰ ਜਾਵੇ, ਦੀਵਾਨ ਸੁਣੇ ਬਾਬਿਆਂ ਦੇ।
ਚੱਲ ਠੀਕ ਹੈ ਅੰਮੀ, ਮੈਂ ਜਾਣਾ।
ਹਾਂ।
ਚੰਗਾ ਅੰਮੀ, ਮੈਂ ਜਾਣਾ ਦੀਵਾਨ ਸੁਣਨ।
ਚੰਗਾ ਪੁੱਤ। ਬਾਗਲ ਚੋਂ ਬਾਲਣ ਲੈ ਕੇ ਆ ਪੁੱਤ, ਮੈਂ ਰੋਟੀ ਬਣਾਉਣੀ ਹੈ।
ਚੱਲ, ਬਣ ਗਿਆ ਕੰਮ ਤੇ ਸਾਰਾ ਦੁਪਹਿਰਾ ਲੰਘ ਗਿਆ ਹੁਣ ਤਾਂ। ਮੈਨੂੰ ਤਾਂ ਆਸ ਨਹੀਂ ਤੀ ਇੰਨੀ ਗਰਮੀ। ਕੱਲ੍ਹ ਦਾ ਦਿਨ ਫੇਰ ਫੁੱਟ ਜਾਂਦਾ ਨੇ। ਹੋ ਹੋ।
ਜਾਏ ਜੀ ਕੰਮ?
ਹਾਂ, ਜਾ ਆਇਆ। ਹੋ ਹੋ, ਗਰਮੀ ਬਹੁਤ ਹੈ। ਚੱਲ ਊਂ ਬਣ ਗਿਆ ਕੰਮ। ਐਂ ਤੀ ਮੈਨੂੰ ਤਾਂ ਕੇਰਾਂ ਤਾਂ ਬੇਆਸ ਜੀ ਹੋ ਗਈ ਤੀ, ਮਹਾਂ ਕਿਤੇ ਕੱਲ੍ਹ ਦਾ ਦਿਨ ਫੇਰ ਫੁੱਟੂਗਾ। ਚੱਲ ਵਧੀਆ ਰਿਹਾ, ਚੰਗਾ ਹੀ ਜਾਣ ਵਿਚਾਰੇ ਨੂੰ, ਕੰਮ ਕਰ ਗਿਆ ਆਪਣਾ। ਲਿਆ ਓ ਮੁੰਡਿਆ, ਪਾਣੀ ਦਾ ਗਲਾਸ ਲਿਆ। ਕੀ ਹੋ ਗਿਆ ਇਹਨੂੰ ਮੁੰਡੇ ਨੂੰ, ਐਂ ਜੇ ਕਰੀ ਜਾਂਦਾ ਇਹ?
ਪਤਾ ਨਹੀਂ ਕੀ ਹੋ ਗਿਆ, ਪਹਿਲਾਂ ਮੈਂ ਵੀ ਆਖਿਆ ਸੀ, ਮੇਰੇ ਵੀ ਨਹੀਂ ਆਖੇ ਲੱਗਿਆ।
ਅੱਛਾ।
ਹਾਂ, ਮੈਨੂੰ ਇਹ ਲਿਆਉਣਾ ਪਊ, ਮੈਂ ਹੀ ਲਿਆਉਣੀ ਆ।
ਚੱਲ ਤੂੰ ਲਿਆ ਦੇ ਫਿਰ।
ਮੈਂ ਲਿਆਉਣੀ ਪਾਣੀ।
ਹੋਰ ਇੱਕ ਤਾਂ ਗਰਮੀ ਜ਼ਿਆਦੇ ਹੈ। ਆ ਜਾ, ਉਰੇ ਬਹਿ ਜਾ। ਅੱਜ ਤਾਂ ਗਰਮੀ ਜ਼ਿਆਦੇ ਤੀ।
ਬਹੁਤ ਗਰਮੀ ਹੈ।
ਹਾਂ।
ਚੱਲ ਬਸ।
ਹਾ ਹਾ। ਕੀ ਹੋ ਰਿਹਾ ਇਹਨੂੰ? ਜਦੋਂ ਮੈਂ ਕੋਈ ਕੰਮ ਕਹਿਣਾ, ਹਾ ਹਾ ਹਾ। ਪਾਣੀ ਆਖਿਆ ਮੈਂ ਸਾਨੂੰ, ਮਹਾ ਪਾਣੀ ਪਿਆਇਆ, ਕਹਿੰਦਾ ਹਾ ਹਾ ਹਾ।
ਪਤਾ ਨਹੀਂ, ਜਦੋਂ ਦਾ ਮੈਂ ਕਿਹਾ ਵੀ ਚਲੋ ਵੀ ਤੂੰ ਵਗ ਜਾ ਕਰ ਗੁਰਦੁਆਰੇ, ਮੱਥਾ ਟੇਕ ਆਇਆ ਕਰ, ਉਦੋਂ ਦੀ ਲੱਗ ਗਿਆ ਕਰਨਾ ਆਉਣ ਸਾਰ ਹਾ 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 ਜੀ, ਪਤਾ ਨਹੀਂ ਕਾਹਤੋਂ ਕਰਦਾ।
ਫਿਰ ਆਪਾਂ ਕਿਤੇ ਇਹਨੂੰ ਦਿਖਾ ਨਾ ਦਈਏ।
ਚੱਲ ਦੇਖਦੇ ਇੱਕ ਦੋ ਦਿਨਾਂ, ਫੇਰ ਉਹ ਕਰਦੇ ਆ, ਦਿਖਾਉਣੇ ਆ।
ਹਾਂ, ਮੈਂ ਵੀ ਐਂ ਕਹਿੰਦਾ ਸੀ।
ਹਾਂ।